ਲੋਕ ਹਿੱਤ ਸੰਸਥਾ ਪਿਛਲੇ 33 ਸਾਲਾਂ ਤੋਂ ਲਗਾਤਾਰ ਸਮਾਜ ਸੇਵਾ ਦੇ ਖੇਤਰ ਵਿੱਚ ਕੰਮ ਕਰ ਰਹੀ ਹੈ। ਇਹ ਸੰਸਥਾ ਦਾ ਤੀਜਾ ਵਾਰਸ਼ਿਕ ਉਤਸਵ ਹੈ। ਸਭ ਤੋਂ ਵਧੀਆ ਗੱਲ ਇਹ ਆ ਕਿ ਸਰਦੀ ਦੇ ਮੌਸਮ ਵਿੱਚ ਸਰਕਾਰੀ ਸਕੂਲਾਂ ਅਤੇ ਗਰੀਬ ਬਸਤੀਆਂ ਵਿੱਚ ਜਾ ਕੇ ਲੋੜਵੰਦ ਬੱਚਿਆਂ ਨੂੰ ਜਰਸੀਆਂ ਵੰਡੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਸੰਸਥਾ ਵੱਲੋਂ ਡੈਂਟਲ ਕੈਂਪ ਲਗਾਏ ਗਏ, ਬੱਚਿਆਂ ਨੂੰ ਸਿਹਤ ਸੰਬੰਧੀ ਸਹੀ ਮਾਰਗਦਰਸ਼ਨ ਦਿੱਤਾ ਗਿਆ। ਹਿਤੈਸ਼ੀ ਜੀ, ਸੁੱਚਾ ਸਿੰਘ ਐਡਵੋਕੇਟ, ਜਿੰਦਲ ਸਾਹਿਬ, ਸੋਨੀ ਜੀ, ਰਕੇਸ਼ ਮਹਿਤਾ ਐਡਵੋਕੇਟ, ਡਾਕਟਰ ਅਮਨ ਜੀ ਅਰੋੜਾ ਸਮੇਤ ਸਾਰੇ ਮੈਂਬਰਾਂ ਦਾ ਇਹ ਸੇਵਾ ਭਾਵ ਸੱਚੇ ਅਰਥਾਂ ਦੇ ਵਿੱਚ ਸਰਾਹਣਯੋਗ ਸੀ। ਜਦੋਂ ਅਸੀਂ ਸਮਾਜ ਦੇ ਵਿੱਚ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਗਰੀਬਾਂ ਦੀ ਮਦਦ ਕਰਦੇ ਹਾਂ, ਤਦੋਂ ਤੋਂ ਹੀ ਦੇਸ਼ ਮਜ਼ਬੂਤ ਬਣਦਾ ਹੈ। ਲੋਕ ਹਿੱਤ ਸੰਸਥਾ ਸਮਾਜ ਸੇਵਾ ਦੇ ਖੇਤਰ ਵਿੱਚ ਇੱਕ ਚਾਨਣ ਮੁਨਾਰਾ ਬਣੀ ਹੋਈ ਹੈ।
देखो, ये आज 33 साल हो गए हमें इस फील्ड में काम करते हुए। ये हम समाज सेवा में कभी पीछे नहीं रहते। हम क्या करते हैं, अप्रैल में बच्चों को कापियाँ किताबें देते हैं, दो तीन मेडिकल कैंप लगाते हैं, दांतों का चेकअप कैंप हो गया। उसके बाद हम मेन दिसंबर में हमारा ज़्यादा होता है काम, भाई हर बच्चे को जर्सी चाहिए, हर बच्चे को वो चाहिए। और ठंड से बचने के लिए हम बुज़ुर्गों को लोइयाँ भी देते हैं। अगले साल भी दी है, इस साल भी हमारी विचारधारा है भी देनी है। जहाँ भी देखते हैं हम उनको देते हैं। ये हमारी समाज सेवा का हमारा उद्देश्य यही है, हमारा मेन फंक्शन ही है। अगर हमने कुछ स्टडी किया है तो हम उसको आगे कुछ लेना चाहते हैं, क्योंकि मैंने गरीबी बहुत देखी है और मैं देखता हूँ भई ऐसा कोई बच्चा ना हो जो ठंड से दिक्कत आए उसको। ये हमारा उद्देश्य।
ਦੇਖੋ, ਲੋਕ ਹਿੱਤ ਸੰਸਥਾ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। 33ਵਾਂ ਵਾਰਸ਼ਿਕ ਜਿਹੜਾ ਉਤਸਵ ਹੈ ਔਰ ਸਭ ਤੋਂ ਵਧੀਆ ਗੱਲ ਹੈ ਕਿ ਜਿੱਦਾਂ ਹੁਣ ਇਹ ਸਰਦੀ ਆ ਰਹੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਲੋਕਾਂ ਦੀਆਂ ਝੁੱਗੀਆਂ ਦੇ ਵਿੱਚ ਜਾ ਕੇ ਜਰਸੀਆਂ ਵੰਡ ਰਹੇ ਹੈ। ਇਸ ਤੋਂ ਪਹਿਲਾਂ ਡੈਂਟਲ ਕੈਂਪ ਲਗਾਉਂਦੇ ਹੈ, ਬੱਚਿਆਂ ਨੂੰ ਗਾਈਡ ਕਰਦੇ ਹੈ। ਸੋ ਜਿਹੜਾ ਸਮਾਜ ਸੇਵਾ ਦਾ ਕੰਮ ਸਾਡੇ ਬਹੁਤ ਹੀ ਸਤਿਕਾਰਯੋਗ ਹਿਤੈਸ਼ੀ ਜੀ, ਜੋ ਇਸ ਸੰਸਥਾ ਦੇ ਜਨਰਲ ਸੈਕਟਰੀ ਵੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸੁੱਚਾ ਸਿੰਘ ਜੀ ਐਡਵੋਕੇਟ ਸਾਹਿਬ ਪ੍ਰਧਾਨ, ਜਿੰਦਲ ਸਾਹਿਬ, ਸੋਨੀ ਜੀ ਹੈ, ਰਕੇਸ਼ ਮਹਿਤਾ ਜੀ ਸਾਡੇ ਐਡਵੋਕੇਟ ਸਾਹਿਬ, ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ, ਡਾਕਟਰ ਅਮਨ ਜੀ, ਅਰੋੜਾ ਜੀ, ਮੈਂ ਸਾਰਿਆਂ ਦਾ ਨਾਮ ਲਵਾਂ, ਬਲਜੀਤ ਸਿੰਘ ਜੀ, ਦਿਨੇਸ਼ ਜੀ, ਜਿੰਨੇ ਵੀ ਇੱਧਰ ਬਾਬਾ ਜੀ ਖੜ੍ਹੇ ਆ, ਇਹ ਮਤਲਬ ਇੱਕ ਚੀਜ਼ ਦਿਖਾ ਰਹੇ ਹੈ। 33 ਸਾਲ ਲਗਾਤਾਰ ਹੋ ਗਏ, ਕੋਈ ਇਹ ਨਹੀਂ ਹੈ ਕਿ ਇੱਕ ਦੋ ਵਾਰੀ ਇਹ ਉਪਰਾਲਾ ਕੀਤਾ ਇਹਨਾਂ ਨੇ, ਕਿ ਅਸਲ ਜਿਹੜੀ ਸੇਵਾ ਹੈ ਉਹ ਸਮਾਜ ਸੇਵਾ ਹੈ, ਲੋਕਾਂ ਦਾ ਸਹਿਯੋਗ ਕਰਨਾ ਹੈ। ਮੈਂ ਇਸ ਤੋਂ ਪਹਿਲਾਂ ਵੀ ਇਹੀ ਗੱਲ ਕਰ ਰਿਹਾ ਸੀ ਕਿ ਤੁਹਾਡੇ ਕੋਲੇ ਤੁਸੀਂ ਜਿੰਨੀ ਮਰਜ਼ੀ ਆਮਦਨ ਪੈਦਾ ਕਰ ਲਓ, ਜਦੋਂ ਇੱਕ ਠਿਠੁਰਦੀ ਠੰਡ ਦੇ ਵਿੱਚ ਕੋਈ ਗਰੀਬ ਬੱਚਾ ਤੁਹਾਡੀ ਦਿੱਤੀ ਜਰਸੀ ਪਾਏਗਾ ਤੇ ਉਹ ਸਭ ਤੋਂ ਵੱਡਾ ਪੁੰਨ ਮੰਨਿਆ ਜਾਏਗਾ। ਉਹ ਕਿੰਨੀਆਂ ਦੁਆਵਾਂ ਤੁਹਾਨੂੰ ਮਿਲਦੀਆਂ, ਪ੍ਰਮਾਤਮਾ ਕਿੰਨਾ ਸਾਥ ਦਿੰਦਾ ਹੈ, ਕਿਉਂਕਿ ਸਮਾਜ ਦਾ ਮਤਲਬ ਹੀ ਇਹੀ ਹੈ ਜੋ ਲੋਕ ਹਿੱਤ ਸੰਸਥਾ ਦਿਖਾ ਰਹੀ ਹੈ। ਇਹ ਸਾਰੇ ਸਕੂਲਾਂ ਦੇ ਵਿੱਚ ਜਾਂਦੇ ਹਾਂ, ਚਾਹੇ ਉਹ ਟਾਊਨ ਦੇ ਵਿੱਚ ਹੋਣ, ਚਾਹੇ ਪੁਰਾਣਾ ਰਾਜਪੁਰਾ ਦੇ ਵਿੱਚ ਹੋਣ, ਜਿੱਥੇ ਜਿੱਥੇ ਜ਼ਰੂਰਤ ਹੈ ਉਹਨਾਂ ਨੂੰ ਜਰਸੀਆਂ ਦਿੰਦੇ ਹਾਂ। ਉਹ ਚੀਜ਼ ਦਰਸਾ ਰਹੀ ਹੈ ਕਿ ਅਸਲ ਕੰਮ ਹੀ ਇਹੀ ਹੈ, ਜਦੋਂ ਅਸੀਂ ਸਮਾਜ 'ਚ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਦੇਸ਼ ਵੀ ਸਾਡਾ ਤਾਂ ਹੀ ਇਕਮੁੱਠ ਰਹਿੰਦਾ, ਤਰੱਕੀ ਕਰਦਾ, ਜਦੋਂ ਇੱਕ ਦੂਜੇ ਦੇ ਨਾਲ ਅਸੀਂ ਕਿਸੇ ਗਰੀਬ ਦੀ ਮਦਦ ਕਰਦੇ ਹਾਂ। ਕਹਿੰਦੇ ਨੇ ਗਊ ਤੇ ਗਰੀਬ ਦੀ ਰੱਖਿਆ ਤਾਂ ਸਾਡੇ ਗੁਰੂਆਂ ਪੀਰਾਂ ਨੇ ਵੀ ਦੱਸੀ ਹੈ। ਸੋ ਮੈਂ ਇਸ ਸੰਸਥਾ ਦਾ ਜਿੱਥੇ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਇਹ ਸੰਸਥਾ ਇੱਕ ਚਾਨਣ ਮੁਨਾਰਾ ਬਣੀ ਹੋਈ ਹੈ ਸਮਾਜ ਸੇਵਾ ਦੇ ਖੇਤਰ ਦੇ ਵਿੱਚ, ਉੱਥੇ ਹੀ ਮੈਂ ਨਾ ਸਾਰੇ ਭਰਾਵਾਂ ਨੂੰ ਨਤਮਸਤਕ ਹੁੰਨਾ ਕਿ ਲਗਾਤਾਰ ਇੰਨੇ ਸਾਲ ਤੋਂ ਜਿਹੜਾ ਹੈ ਜੀ ਇਸ ਸੰਸਥਾ ਨੂੰ ਚਲਾ ਰਹੇ ਹੈ, ਇਹ ਸਮਾਜ ਸੇਵਾ ਦੇ ਕੰਮਾਂ 'ਚ ਅੱਗੇ ਹੋ ਕੇ ਕੰਮ ਕਰ ਰਹੇ ਹੈ। ਸੋ ਅੱਜ ਦਾ ਵੀ ਇਹ ਇੱਕ ਇਹਨਾਂ ਨੇ ਇਹੀ ਉਪਰਾਲਾ ਰੱਖਿਆ ਤੇ ਮੈਂ ਵੀ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਜੋ ਹਿਤੈਸ਼ੀ ਜੀ, ਜਿੰਦਲ ਸਾਹਿਬ, ਸੁੱਚਾ ਸਿੰਘ ਜੀ ਸਾਰੇ ਮੈਨੂੰ ਵੀ ਇਸ 'ਚ ਆਮੰਤਰਿਤ ਕਰ ਲੈਂਦੇ ਆ, ਮੈਨੂੰ ਵੀ ਮੌਕਾ ਮਿਲਦਾ ਕਿ ਮੈਂ ਇਹਨਾਂ ਪਿਆਰੇ ਪਿਆਰੇ ਛੋਟੇ ਛੋਟੇ ਬੱਚਿਆਂ ਦੇ ਦਰਸ਼ਨ ਕਰ ਸਕਾਂ। ਅਸੀਂ ਤਾਂ ਵੈਸੇ ਹੀ ਸਾਡਾ ਸਮਾਜ ਤਾਂ ਸਾਡੇ ਧਰਮ ਦੇ ਵਿੱਚ ਤਾਂ ਕੰਜਕਾਂ ਪੂਜੀਆਂ ਜਾਂਦੀਆਂ, ਤੇ ਉਹ ਕਿਉਂ ਹੈ? ਕਿਉਂਕਿ ਸਾਡਾ ਸਮਾਜ ਪਹਿਲੇ ਦਿਨ ਤੋਂ ਇਨਸਾਨੀਅਤ ਦੀ ਗੱਲ ਕਰਦਾ ਹੈ। ਅੱਜ ਛੋਟਾ ਬੱਚਾ ਹੈ ਨਾ, ਉਹਨੂੰ ਕਿਉਂ ਰੱਬ ਦਾ ਰੂਪ ਕਿਹਾ ਜਾਂਦਾ ਹੈ? ਕਿਉਂਕਿ ਅਸੀਂ ਦੇਖਦੇ ਹਾਂ ਕਿ ਉਹ ਝੂਠ ਨਹੀਂ ਬੋਲਦਾ, ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿ ਦਿੰਦਾ। ਸੋ ਮੈਂ ਇਸ ਸੰਸਥਾ ਦਾ ਇੱਕ ਵਾਰੀ ਫੇਰ ਆਖਰੀ ਇਹੀ ਕਹੂੰਗਾ ਕਿ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਦਾਂ ਹੀ ਇਹ ਕੰਮ ਕਰਦੀ ਰਹੇ, ਅਸੀਂ ਵੀ ਜਿੱਥੇ ਹੋ ਸਕੇਗਾ ਇਹਨਾਂ ਦੇ ਨਾਲ ਪੂਰਾ ਡਟ ਕੇ।
ਲੋਕ ਹਿੱਤ ਸੰਸਥਾ ਜਿਹੜਾ 33ਵਾਂ ਵਾਰਸ਼ਿਕ ਉਤਸਵ ਮਨਾਉਣ ਜਾ ਰਹੀ ਹੈ, ਮੈਂ ਤਾਂ ਇਹਦੇ 'ਚ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸਾਡੀ ਕਮਾਈ ਹੈ ਉਹ ਸਾਡੇ ਪਰਿਵਾਰ ਜਾਂ ਸਾਡੇ ਇਕੱਲੇ ਬੱਚਿਆਂ ਵਾਸਤੇ ਨਹੀਂ ਹੈ, ਉਹਦੇ 'ਚ ਸਾਡੇ ਸਮਾਜ ਦਾ ਵੀ ਹਿੱਸਾ ਹੈ। ਇਕੱਲੀ ਅਸੀਂ ਇੱਕ ਸਰਕਾਰਾਂ ਦੇ ਪਿੱਛੇ ਪਈ ਰਹੀਏ ਵੀ ਸਾਡੀ ਸਰਕਾਰ ਹੀ ਸਾਡਾ ਸਾਰਾ ਕੁਝ ਕਰੇ ਸਮਾਜ ਦਾ ਕੰਮ, ਸਮਾਜ ਦੇ ਵਾਸਤੇ ਸਾਨੂੰ ਆਪਣੀ ਕਮਾਈ 'ਚੋਂ ਕੁਛ ਨਾ ਕੁਛ ਦਸਵੰਧ ਕੱਢਣੀ ਪੈਣੀ ਹੈ ਜਿਹਦੇ ਨਾਲ ਸਮਾਜ ਦਾ ਭਲਾ ਹੋਵੇ। ਅਤੇ ਬਾਕੀ ਮੈਂ ਹੁਣ ਸਾਰੇ ਆਏ ਹੋਏ ਆਪਣੇ ਜਿਹੜੇ ਗੈਸਟ ਨੇ ਉਹਨਾਂ ਦਾ ਧੰਨਵਾਦ ਕਰਦਾ ਅਤੇ ਸਕੂਲ ਦੇ ਜਿੰਨੇ ਵੀ ਟੀਚਰ ਸਾਹਿਬਾਨ, ਬੱਚੇ ਸਾਹਿਬਾਨ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਕਿੰਨੇ ਕੁ ਸਕੂਲਾਂ ਨੂੰ ਜਿਹੜੀ ਜਰਸੀ?
11 ਸਕੂਲ।
ਅੱਜ 11 ਸਕੂਲਾਂ ਨੂੰ ਕੋਈ 120 ਬੱਚਿਆਂ ਦੇ ਕਰੀਬ ਜਰਸੀਆਂ
120 ਬੱਚੇ।
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਆਪਣੀ ਸੰਸਥਾ ਕੰਮ ਕਰ ਰਹੀ ਹੈ?
ਦਿੱਤੀਆਂ ਨੇ। ਬੱਚਿਆਂ ਵਾਸਤੇ ਦੰਦਾਂ ਦਾ ਕੈਂਪ ਲਾਈਦਾ ਅਤੇ ਡਾਕਟਰ ਸਾਹਿਬ ਆ ਕੇ ਇਕੱਲੇ ਇਕੱਲੇ ਬੱਚੇ ਦੇ ਦੰਦ ਚੈੱਕ ਕਰਦੇ ਆ, ਉਹਨਾਂ ਨੂੰ ਬਰੱਸ਼ ਪੇਸਟ ਦਿੰਦੇ ਆ। ਅਤੇ ਸਾਡਾ ਅਗਲਾ ਪ੍ਰੋਗਰਾਮ ਝੁੱਗੀ ਝੌਂਪੜੀਆਂ 'ਚ ਜਿਹੜੇ ਜਮਾਂ ਹੀ ਗਰੀਬ ਬੱਚੇ ਆ, ਜਿਨ੍ਹਾਂ ਦੇ ਕੋਲ ਤਨ 'ਤੇ ਕੱਪੜੇ ਨਹੀਂ ਹੈ, ਉਹਨਾਂ ਨੂੰ ਜਰਸੀਆਂ ਵੰਡਣ ਦਾ ਪ੍ਰੋਗਰਾਮ ਇਸ ਤੋਂ ਅਗਲਾ ਸਾਡਾ ਕਰਨ ਜਾ ਰਹੇ ਹਾਂ ਅਸੀਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।